ਦੇਖਿਆ ਜਾਵੇ ਕਿ ਲਾਉਣ ਆਰਡਰ ਨੂੰ ਜਿਹੜਾ ਕਿ ਪੰਜਾਬ ਦੇ ਲੋਕ ਭੈ ਪੀਤ ਨੇ ਔਰ ਜਿਹੜੇ ਕਿ ਫਿਰਕੜੇ ਵਿੱਚ ਜਿਹੜੇ ਕਿ ਕਤਲ ਹੋ ਰਹੇ ਨੇ ਇਕੱਲੇ ਹੋ ਰਹੀਆਂ ਨੇ ਕਿਵੇਂ ਦੇਖੋ ਜਿਹੜਾ ਲਾਅਨ ਆਰਡਰ ਆਣਾ ਹੁਣ ਜਦੋਂ ਪਲਾਗ ਉਹਦੀ ਜਿਹੜਾ ਪ੍ਰੇਸ਼ਕੀ ਇਲੈਕਸ਼ਨ ਹੋਇਆ ਉਸ ਦਿਨ ਪਤਾ ਲੱਗਾ ਸੀ ਕਿ ਕੋਈ ਚਾਰ ਜਿਹੜੇ ਸਮਾਜ ਭੁਧੀ ਕੰਦੇ ਆ ਉਹਨਾਂ ਨੂੰ ਪੁਲਿਸ ਨੇ ਗ੍ਰਿਫਤਾਰ ਕੀਤਾ ਉਹਨਾਂ ਨੂੰ ਪਤਾ ਲੱਗਾ ਕਿ ਸ਼ਾਇਦ ਉਹਨਾਂ ਨੇ ਨਾ ਆ ਮੁੰਡਾ ਹਰਮੰਤੇ ਨੂੰ ਬੋਲਦਾ ਪਿਆ ਹੈ ਕਿ ਉਹ ਜੀ ਮੇਰੇ ਤੇ ਉਹਨਾਂ ਨੇ ਵਾਰ ਕਰਨਾ। ਦੇਖੋ ਉਹ ਜਿਹੜੇ ਬੰਦੇ ਸੀ ਨਾ ਉਹ ਬੰਦਿਆਂ ਦੇ ਪਿੱਛੇ ਚਾਲ ਕੀਦੀ ਆ ਭਲਾ ਉਹ ਕਿਹੜੇ ਤਰੀਕੇ ਨਾਲ ਬੰਦੇ ਆਏ ਤੇ ਕਿਉਂ ਉਹਨੂੰ ਮਾਰਨ ਲੱਗੇ ਦਿੱਤੇ। ਹਰਮਿੰਦਰ ਗਿੱਲ ਦੀ ਪਾਰਟੀ ਦਾ ਉਹ ਬੰਦਾ ਸੀ। ਹਰਮੰਤ ਸਿੰਘ ਉਹ ਜਿਹੜਾ ਬੋਲਦਾ ਪਿਆ ਕਿ ਮੇਰੇ ਤੇ ਨਾ ਵਾਰ ਕਰਨਾ। ਕੋਈ ਵੇਖੋ ਹਰ ਗਿੱਲ ਨੇ ਇੱਕ ਲਫ਼ਜ਼ ਨਹੀਂ ਬੋਲਿਆ ਅਜੇ ਤੱਕ। ਇਹਦੇ ਤੇ ਉਹਨੂੰ ਬੋਲਣਾ ਚਾਹੀਦਾ ਸੀ। ਇਹਦੀ ਜਾਂਚ ਕੀਤੀ ਜਾਵੇ ਢੰਗਾਈ ਤਾਕਤ ਜਾਇਆ ਜਾਵੇ ਵੀ ਇਹ ਬੰਦੇ ਕਿੱਥੋਂ ਆਏ ਕੌਣ ਮਰਵਾਉਣ ਲੱਗਾ ਸੀ ਕੌਣ ਵਾਰ ਕਰਾਉਣ ਲੱਗਾ ਸੀ ਕੀ ਸਿਸਟਮ ਹੋਣ ਲੱਗਾ ਸੀ ਤੁਸੀਂ ਪਿੱਛੇ ਨੂੰ ਝਾਤ ਮਾਰਿਓ ਜੇ ਜਿੱਦਣ ਬਲਾਕ ਸਮਤੀ ਜ਼ਿਲ੍ਹਾ ਪ੍ਰੀਸ਼ਦ ਦੀ ਇਲੈਕਸ਼ਨ ਆ ਹਰਮਿੰਦਰ ਗਿੱਲ ਪੱਟੀ ਹਲਕੇ ਦੇ ਇੱਕ ਵੀ ਬੂਥ ਤੇ ਬੂਥ ਚੈੱਕ ਕਰਨ ਨਹੀਂ ਗਿਆ ਕਿਉਂ ਨਹੀਂ ਗਿਆ ਭਲਾ ਉਹਨੇ ਪਹਿਲਾਂ ਹੀ ਬਾਹਰ ਕਨੇਡਾ ਦੇ ਵਿੱਚ ਜਿਹੜੇ ਗੈਂਗਸਟਰ ਆ ਉਹਨਾਂ ਨੂੰ ਮਿਲ ਕੇ ਇਹਨੇ ਗਾਂਢ ਸਾਂਢ ਲਾਈ ਸੀ ਵੇਖੋ ਨਿਆਣਾ ਗੱਲ ਕਰੇ ਤੇ ਸਿਆਣਾ ਕਿਹਾਸ ਕਰੇ ਪਹਿਲੀ ਦੇ ਗੱਲ ਜਿਹੜਾ ਬੰਦਾ ਇਲੈਕਸ਼ਨ ਲੜਦਾ ਵਾ ਉਹ ਆਪਦੇ ਬੰਦਿਆਂ ਦੇ ਬੂਥ ਚੈੱਕ ਕਰਨ ਜਾਂਦਾ ਵਾ ਇਹ ਹਰਮਿੰਦਰ ਗਿੱਲ ਚੈੱਕ ਕਰਨ ਵੀ ਨਹੀਂ ਗਿਆ ਕਿ ਤੁਸੀਂ ਸੁਣਿਆ ਨਾ ਜਦੋਂ ਬਾਈ ਇਲੈਕਸ਼ਨ ਹੋਈ ਆ ਤਰਨਤਾਰਨ ਵਾਲੀ ਉਸ ਵਿੱਚ ਕਾਲੀਦਲ ਕਾਂਗਰਸ ਭਾਜਪਾ ਆਮ ਆਦਮੀ ਪਾਰਟੀ ਦੇ ਸਾਰੇ ਬੁਲਾਰਿਆਂ ਦੀ ਆਪਸ ਵਿੱਚ ਡਿਬੇਟ ਚੱਲਣ ਦੀ ਸੀ ਤੇ ਜਿਹੜੇ ਹੀ ਬੁਲਾਰੇ ਕਾਂਗਰਸ ਦੇ ਇੱਕ ਬੁਲਾਰੇ ਨੇ ਬੋਲਿਆ ਪੀਐਨ ਜੀ ਕਾਲੀਦਲ ਵਾਲਿਆਂ ਗੈਂਗਸਟਰ ਦੀ ਰਿਸ਼ਤੇਦਾਰਾਂ ਨੂੰ ਟਿਕਟ ਦੇ ਦਿੱਤੀ ਆ ਤੇ ਉਹ ਅੱਗੋਂ ਜਿਹੜਾ ਹੈਗਾ ਇਹ ਨਾ ਕਾਲੀ ਦਲ ਦਾ ਬਲਾਰਾ ਉਹ ਕਾਲੀ ਦਲ ਦਾ ਬਲਾਰਾ ਹੁੰਦਾ ਵੀ ਤੁਹਾਡਾ ਐਮਐਲਏ ਜਿਹੜਾ ਰਿਆ ਕਾਂਗਰਸ ਦਾ 17 ਤੋਂ ਲੈ ਕੇ 22 ਤੱਕ ਪੱਟੀ ਤੋਂ ਰਮਿੰਦਰ ਗਿੱਲ ਉਹ ਪਿੱਛੇ ਜੇ ਕੈਨੇਡਾ ਗਿਆ ਉਹ ਅਮਰਤ ਬਾਠ ਨੂੰ ਮਿਲ ਕੇ ਆਇਆ ਉੱਥੇ ਜਿਹੜੇ ਗੈਂਗਸਟਰ ਦੀ ਤੁਸੀਂ ਗੱਲ ਕਰਦੇ ਜਿਹਨੂੰ ਟਿਕਟ ਦਿੱਤੀ ਆ ਉਹਨੂੰ ਮਿਲ ਕੇ ਆਇਆ ਉੱਥੇ ਕੈਨੇਡਾ ਤੇ ਉਹਨੂੰ ਕਹਿ ਕੇ ਆਇਆ ਵੀ ਹੁਣ ਮੈਂ ਤੇਦੀ ਮਦਦ ਕਰ ਦੂੰ ਤੇਰੀ ਸਸਤੀ ਮਦਦ ਕਰ ਦੂੰ ਤੇ 27 ਜੀ ਤੂੰ ਮੇਰੀ ਮਦਦ ਕਰਦੀ ਜੇ ਉਹ ਉਸ ਗੈਂਗਸਟਰ ਨੂੰ ਮਿਲ ਕੇ ਆਇਆ ਹੁਣ ਜਿਹੜੇ ਉਹ ਬੰਦੇ ਫੜੇ ਆ ਨਾ ਚਾਰ ਜਿਹੜੇ ਸਮਾਜ ਵਿਰੋਧੀ ਅੰ ਉਹਨਾਂ ਤੋਂ ਜਦੋਂ ਪੁਲਿਸ ਨੇ ਪੁੱਛਗਿੱਛ ਕੀਤੀ ਆ ਤੇ ਉਹਨਾਂ ਨੌਜਵਾਨਾਂ ਇਹ ਕਿਹਾ ਵੀ ਸਾਨੂੰ ਕੈਨੇਡਾ 'ਚ ਬੈਠੇ ਗੈਂਗਸਟਰਾਂ ਨੇ ਕਿਹਾ ਸੀ ਵੀ ਆਪਾਂ ਇਹਦੇ ਤੇ ਵਾਰ ਕਰਨਾ ਵਾ ਹਾਂਜੀ ਤੇ ਉਹ ਉੱਥੇ ਜਾ ਕੇ ਗੱਲ ਰੋਕੀ ਇਹਨੂੰ ਰਮਿੰਦਰ ਗਿੱਲ ਨੂੰ ਪਤਾ ਸੀ ਵੀ ਗੱਲ ਤੇ ਉੱਥੇ ਜਾ ਕੇ ਕਾਂਗਰਸ ਦਾ ਗੈਂਗਸਟਰ ਤੇ ਰੁਕ ਜਾਣੀ ਆ ਕੋਈ ਵੀ ਆ ਭਾਵੇਂ ਕੋਈ ਵੀ ਜਿਹੜਾ ਸਮਾਜ ਸੁਧ ਦੀ ਅੰਸਰ ਉੱਤੇ ਬੈਠਾ ਹੈ ਤੇ ਮੇਰਾ ਤੇ ਨਾ ਨਹੀਂ ਹੋਣਾ ਤੇ ਜਦੋਂ ਕੋਈ ਮਰ ਗਿਆ ਕਾਂਗਰਸ ਦਾ ਇਕੱਲਾ ਇਹ ਨਹੀਂ ਕਿ ਉਹਨੂੰ ਹੀ ਮਾਰਨਾ ਹੋ ਸਕਦਾ ਇਹ ਕਿ ਉਹ ਤੋਂ ਵੀ ਮਰਵਾ ਲਓ ਕਿ ਜਿਹੜੇ ਬੰਦੇ ਦੀ ਜਿਹੋ ਜੀ ਦਿੱਤੀ ਹੋਵੇ ਨਾ ਉਹਦੇ ਤਮਾਦ ਤੋਂ ਉਹ ਚੀਜ਼ਾਂ ਜਾਂਦੀਆਂ ਨਹੀਂ ਆ ਉਹ ਕਹਿੰਦੇ ਹੁੰਦੇ ਨਾ ਚੋਰ ਚੋਰੀ ਸੇ ਜਾਏ ਹੀਰਾ ਫੇਰੀ ਸੇ ਨਾ ਜਾਏ ਉਹਨੇ ਪੈਰ ਪੂਰਨਾ ਹੱਥ ਨਾ ਲਾ ਕੇ ਕੋਈ ਨਾ ਕੋਈ ਚੀਜ਼ ਲੈ ਹੀ ਜਾਣੀ ਹੁੰਦੀ ਆ ਜਿੰਨੇ ਚੋਰੀ ਦੀ ਆਤ ਪਈ ਹੋਵੇ ਉਹਨੇ ਹੀਰਾ ਫੇਰੀ ਨਹੀਂ ਜੱਟਣੀ ਹੁੰਦੀ ਉਹ ਗੱਲ ਜੀ ਇਹ ਮੈਂ ਦਰਜ ਕਰਦੀ ਆ ਜਿਹੜਾ ਬੰਦਾ ਪਹਿਲੇ ਸਮਿਆਂ ਚ ਇਥੋਂ ਤੱਕ ਜਿੱਥੋਂ ਤੱਕ ਇਹ ਪਹੁੰਚਿਆ ਵਾ ਇਹ ਬੰਦੇ ਮਾਰ ਮਾਰ ਕੇ ਆਤਮਾਪਤ ਦੀ ਵੇਲੇ ਫੋਟੇਸ਼ਨ ਦੀ ਵੇਲੇ ਤੇ ਐਮਐਲਏ ਬਣਿਆ ਸੀ ਉਹਨੂੰ ਇਹ ਆ ਵੀ ਮੈਂ ਸ਼ਾਇਦ ਇਤਨਾ ਹੀ ਬੰਦੇ ਬੰਦੇ ਮਰਕਉ ਕਿ ਇਹਨੂੰ ਆਪ ਦੀ ਜਿਹੜੀ ਜ਼ਮੀਨ ਆ ਨਾ ਉਹ ਖਵਾਚੀ ਦਿੱਤੀ ਗਈ। ਉਹ ਇਹਨੂੰ ਲੱਭਦੀ ਨਹੀਂ ਪਈ ਵੀ ਉਹਨੂੰ ਕੰਮ ਖਤਮ ਹੋ ਗਿਆ ਸਿਆਸੀ ਜਿਹਨੇ ਖਵਾਚੀ ਆ। ਇਹ ਨਾ ਬੇਇਤਰੀਕੇ ਲਾਲਦੀਨ ਤੇ ਭੁਲੜ ਤੇ ਇਲਜ਼ਾਮ ਲਵਾ ਦਿੱਤੇ। ਲਾਲਦੀਨ ਭੁਲੜ ਤੇ ਵੇਖੋ ਜੇ ਉਹ ਧਨਵਾਦਤ ਹੋ ਜਾਂਦੇ। ਇਹ ਆਪ ਬੂਚ ਚੈੱਕ ਨਹੀਂ ਗਿਆ। ਇੰਨੇ ਭਾਵੇਂ ਆਪ ਤੇ ਭਾਵੇਂ ਕਿਸੇ ਬੰਦੇ ਰਾਹੀਂ ਕਿਨੂੰ ਹਰਮਨ ਸਿੰਘ ਨੂੰ ਮੈਸੇਜ ਲਵਾਇਆ ਉਹ ਵੀ ਜਾ ਕੇ ਬੂਚ ਚੈੱਕ ਕਰੋ ਕਿ ਜੇ ਕੋਈ ਲੜਾਈ ਝਗੜਾ ਹੁੰਦਾ ਉੱਥੇ ਜਾ ਕੇ ਧਰਨਾ ਲਾਓ ਤੇ ਆਪ ਹੀ ਕਿਉਂ ਨਹੀਂ ਆਇਆ? ਕੋਈ ਇਹਨੂੰ ਇਹ ਹੀ ਵੀ ਇਹਨਾਂ ਬੰਦਿਆਂ ਨੂੰ ਥੋੜਾ ਪਤਾ ਵਾ ਵੀ ਮੈਂ ਉੱਥੇ ਗੱਲ ਕਰਕੇ ਆਇਆ ਵੀ ਰਮਿੰਦਰ ਗੇਲੋ ਉੱਥੇ ਗੱਲ ਕਰਕੇ ਆਇਆ ਉਹਨਾਂ ਬੰਦਿਆਂ ਨੂੰ ਤੇ ਆ ਵੀ ਇੱਥੇ ਆ ਕੇ ਜਿਹੜਾ ਬੰਦਾ ਟਾਰਗੇਟ ਹੈ ਉਹਨੂੰ ਗੋਲੀ ਮਾਰ ਦੇਣੀ ਹੈ ਤੇ ਜੇ ਵੀ ਨਾਲ ਹੁੰਦਾ ਤੇ ਹੋ ਸਕਦਾ ਇਹਦੀ ਵੀ ਵਾਰੀ ਲੱਗ ਜਾਂਦੀ ਤੇ ਆਪ ਹੀ ਆਇਆ ਨਹੀਂ ਤੇ ਉਹਨੂੰ ਇਹਨੇ ਭੇਜਤਾ ਉਹਦੇ ਤੋਂ 15 20 ਮਿੰਟ ਪਹਿਲਾਂ ਤੇ ਅਸੀਂ ਉਹ ਪੁੱਛਿਆ ਕਰਕੇ ਗਏ ਜਦੋਂ ਇਹ ਉੱਥੇ ਸ਼ਹੀਲਪਿੰਡ ਗਿਆ ਹਰਮਨ ਸਿੰਘ ਕੋਈ ਵੀ ਬੰਦਾ ਪਿਆ ਵੀ ਮੇਰੇ ਤੇ ਵਾਰ ਕਰਨਾ ਹੈ ਸਰਕਾਰ ਨੇ ਕਰਾਉਣਾ ਹੈ ਇਹ ਨਾਲ ਵੀ ਵੀ ਕਿਹੜੇ ਬੰਦੇ ਨੇ ਇਹਦੇ ਤੇ ਵਾਰ ਕਰਾਉਣਾ ਹੈ ਤੇ ਮੈਂ ਤੇ ਪ੍ਰਤਾਪ ਸਿੰਘ ਬਾਜਵੇ ਨੂੰ ਅਮਰਿੰਦਰ ਸਿੰਘ ਰਾਜੀਵ ਰੇਂਗ ਨੂੰ ਸਕਿੰਦਰ ਸਿੰਘ ਰੰਦਾਵੇ ਨੂੰ ਇਹ ਸਾਰਿਆਂ ਨੂੰ ਬੇਨਤੀ ਕਰਦਾ ਵੀ ਤੁਸੀਂ ਵੀ ਤੱਕੜਿਓ ਇਹ ਤੇ ਪ੍ਰੋਟੈਸਟ ਅਰੰਭੋ ਵੀ ਉਹ ਬੰਦੇ ਜਿਹੜੇ ਆ ਉਹ ਕਿੰਨੇ ਪਲਾਟ ਕੀਤੇ ਸੀ ਮੈਂ ਵੀ ਐਸਐਸਪੀ ਸਾਹਿਬ ਨੂੰ ਡੀਐਸਪੀ ਸਾਹਿਬ ਨੂੰ ਬੇਨਤੀ ਕਰਦਾ ਵੀ ਜਿਹੜੇ ਬੰਦੇ ਪੰਘਾਰੇ ਤੋਂ ਬਹੇ ਆ ਜਿਨ੍ਹਾਂ ਨੇ ਕਿਸੇ ਕਾਰਨ ਸੀ ਸਾਦੇ ਉੱਤੇ ਵਾਰ ਕਰਨਾ ਇਹਦੀ ਜਾਂਚ ਕੀਤੀ ਜਾਵੇ ਕੀ ਉਹ ਬੰਦੇ ਕਿੰਨੇ ਪਲਾਨ ਕੀਤੇ ਆ ਉਹ ਬੰਦੇ ਕਿੱਥੋਂ ਆਏ ਆ ਇਹ ਜਿਹੜਾ ਲਾਜ ਦਾ ਆਰਡਰ ਵਿਗੜਿਆ ਨਾ ਇਹਦੇ ਪਿੱਛੇ ਕਾਂਗਰਸ ਤੇ ਕਾਲੀਗਲ ਦੇ ਲੀਡਰਾਂ ਦੀ ਮਗਰ ਛੈ ਆ ਇਹ ਜਾਣ ਕੇ ਲਾਜ ਦਾ ਆਰਡਰ ਵਿਗਾੜਦੇ ਪਏ ਆ ਇਹਨਾਂ ਨੂੰ ਇਹ ਜਿੱਦੀ ਸਰਕਾਰ ਆ ਨਾ ਤੇ ਉਹਨਾਂ ਦਾ ਲੱਗਣਾ ਹੁਣ ਜੇ ਰੱਬ ਨਾ ਕਰੇ ਉਹਨੂੰ ਮੁੰਡੇ ਨੂੰ ਕੱਖਣਾ ਮੈਂ ਕਿਸੇ ਦਾ ਡੋਕੀ ਨਹੀਂਗਾ ਪਰ ਜੇ ਉਹਦਾ ਮੁੰਡੇ ਦੀ ਮੌਤ ਹੋ ਜਾਂਦੀ ਉਹਦਾ ਮਰਡਰ ਹੋ ਜਾਂਦਾ ਪਰਿਵਾਰ ਨੇ ਚੱਲ ਜਾਣਾ ਡਿਪਰੈਸ਼ਨ 'ਚ ਇਹਨਾਂ ਚੋਕੇ ਲਿਆ ਕੇ ਪੰਜਾਬ ਦੇ ਲੀਡਰ ਇਹਨਾਂ ਹਾਈਵੇ ਜਾਮ ਕਰਦੇ ਨੇ ਲਾਸ਼ ਰੱਖ ਕੇ ਇਹਨਾਂ লাশ ਰੱਖ ਕੇ ਹਿਵੇ ਜਾਮ ਕਰਦਣਾ ਸੀ ਤੇ ਨਾ ਇਹਨਾਂ ਲੈਣ ਲਾ ਆਪਣਾ ਹੀ ਸਾਡਾ ਇਹੋ ਗੱਲ ਹੋਣੀ ਜੀ ਬਾਈ ਨਾ ਲੱਗਣਾ ਸੀ ਇਹਨਾਂ ਕਹਿਣਾ ਵੇਖੋ ਇਹਨਾਂ ਤੈ ਵੇਖੋ ਜੇ ਕਿਸੇ ਨੇ ਕਿਸੇ ਨੂੰ ਮਾਰਨਾ ਉਹਨੇ ਵੋਟਾਂ ਵਾਲੇ ਦੇ ਨਹੀਂ ਕਿਉਂ ਮਾਰਨਾ ਉਹ ਅੱਗੋਂ ਪਿੱਛੋਂ ਵਿੱਚ ਮਾਰ ਸਕਦੇ ਸੀ ਨਾ ਉਹਨਾਂ ਬਲਾਕ ਸਮਤੀ ਜ਼ਿਲ੍ਹਾ ਪ੍ਰੀਸ਼ਦ ਦੀ ਇਲੈਕਸ਼ਨ ਵਾਲਾ ਦੇ ਨਹੀਂ ਕਿਉਂ ਰੱਖਿਆ ਤੇ ਉਦੋਂ ਦਾ ਹਰਮਿੰਦਰ ਗਿੱਲ ਕਿਉਂ ਨਹੀਂ ਬੋਲਿਆ ਮੈਂ ਕਹਿੰਨਾ ਵਾਂ ਐਸਐਸਪੀ ਸਾਹਿਬ ਨੂੰ ਡੀਜੀਪੀ ਸਾਹਿਬ ਨੂੰ ਕਿ ਜਿਹੜੇ ਉਹ ਬੰਦੇ ਪੰਘਾਲੇ ਤੋਂ ਚਾਰ ਪੜੇ ਆ ਉਹਨਾਂ ਦੀ ਪਿੱਛੋਂ ਤੱਕ ਤਹਿ ਤੱਕ ਜਾਣਾ ਚਾਹੀਦਾ ਕਿ ਉਹ ਕਿਹੜੇ ਬੰਦੇ ਨੇ ਕੈਨੇਡਾ ਤੋਂ ਡੈਂਸਟਰਾਂ ਨੂੰ ਭਰਤੀ ਦੇ ਕੇ ਇਹਨਾਂ ਨੂੰ ਪਲਾਟ ਕੀਤਾ ਫਰ ਮਰਤੇ ਕੋ ਮਾਰ ਲਈ ਜਾਂ ਕਿਸੇ ਹੋਰ ਨੂੰ ਮਾਰ ਲਈ ਜੋ ਕਿੱਥੋਂ ਆਏ ਆ ਮੈਂ ਕਿਸੇ ਦਾ ਡੋਪੀ ਨਹੀਂ ਅਸੀਂ ਕਿਸੇ ਦੀ ਮਾਰ ਨਹੀਂ ਕਰਦੇ ਅਸੀਂ ਚਾਹੁੰਦੇ ਹਾਂ ਹਰ ਪਰਿਵਾਰ ਹਰ ਜੀ ਸਾਡੇ ਘਰ ਦੇ ਵਿੱਚ ਸਤੀ ਦਾ ਜੀ ਅਸੀਂ ਕਿਸੇ ਦੀ ਮਾਰ ਨਹੀਂ ਕਰ ਨਹੀਂ ਸਕਦੇ ਕਿਉਂਕਿ ਅਸੀਂ ਜ਼ਮੀਨ ਤੋਂ ਗਰਾਊਂਡ ਤੋਂ ਉੱਠੇ ਆ ਸਾਨੂੰ ਪਤਾ ਵਾ ਕਿ ਇਕੱਲਾ-ਇਕੱਲਾ ਤੇ ਪੋਤੇ ਆ ਘਰਾਂ ਦੇ ਵਿੱਚ ਜੇ ਕਿਸੇ ਦਾ ਇੱਕ ਪੋਤੇ ਚਲ ਗਿਆ ਉਹਦੇ ਪਿੱਛੇ ਕੀ ਰਹਿ ਜਾਣਾ ਤਾਲੇ ਨੂੰ ਇਹ ਵੀ ਖਤਰਾ ਹੈ ਇਹਨੇ ਇੱਕ ਤੀਰ ਨਾ ਤਿੰਨ ਚਾਰ ਨਿਸ਼ਾਨੇ ਕੀਤੇ ਇੱਕ ਨਿਸ਼ਾਨਾ ਇਹ ਰਾਜੇਵੜਿੰਗ ਨੇ ਜਿਹੜਾ ਬਿਆਨ ਦਿੱਤਾ ਕਿ 70% ਜ਼ਰੂਰਤ ਨੂੰ ਟਿਕਟਾਂ ਲੈਣੀਆਂ ਇਹਨੂੰ ਇਹ ਮੈਂ ਬਚੁਰਕ ਹੋ ਗਿਆ ਤਾਂ ਕਿਤੇ ਕੋਈ ਯੂਥ ਵਾਲਾ ਨਾ ਟਿਕਟ ਲੈ ਜੇ ਇੱਕ ਨਿਸ਼ਾਨਾ ਇਹ ਦੂਜਾ ਨਿਸ਼ਾਨਾ ਇਹ ਨੇ ਇਹ ਲਾਇਆ ਵੀ ਹੋਰ ਮੇਰੀ ਸਿਆਦੀ ਜ਼ਮੀਨ ਗਵਾਚ ਗਈ ਆ ਤੇ ਜੇ ਬੋਟਾ ਦੇ ਦਿਨ ਹੋ ਗਿਆ ਕੰਮ ਅਸੀਂ ਕੀਤਾ ਨੇ ਤੇ ਉੱਥੇ ਝਗੜਾ ਆ ਇਹਨੇ ਕਹਣਾ ਉੱਥੇ ਜੀ ਮੂਕਾ ਕਰ ਕੀਤਾ ਸੀ ਦੀਂ ਤੇ ਹਰਮਨ ਸਿੰਘ ਨੂੰ ਤਾਂ ਨਾ ਮਾਰਵਾਉਂ ਕਿਹਾ ਤੇ ਆਮ ਆਦਮੀ ਪਾਰਟੀ ਵਾਲਿਆਂ ਨੇ ਉਹਨੂੰ ਮਰਵਾਤਾ ਸਮਝੀ ਗੱਲ ਦੂਜਾਂ ਨੇ ਖੰਦਾ ਮੇਰੇ ਤੇ ਵੀ ਲਾਲਜੀਤ ਪੁੱਲਣ ਨੇ ਕਰਾਤਾ ਮਾਂ ਪਿਓ ਪਰਿਵਾਰ ਗਿਆ ਉਹਨਾਂ ਅਸੀਂ ਡਿਪਰੈਸ਼ਨ ਚ ਉਹਨਾਂ ਨੂੰ ਤਾਂ ਸਮਝ ਨਹੀਂ ਆਉਣੀ ਚਾਹੀਏ ਇਹੋ ਜਿਹੀ ਕਰਨਾਲ ਜਨ ਰਾਂ ਪੇ ਇਹੋ ਜਿਹੀ ਗੱਲ ਨਾ ਕਰੇ ਕਿਸੇ ਨੂੰ ਕੱਕਣਾ ਹੋ ਉਹ ਲੋਕੀ ਦੇ ਹਰਮਨ ਸਿੰਘ ਦੀ ਕਿਸਮਤ ਤੇਜ ਆ ਮੈਂ ਕਹਿੰਦਾ ਮੇਰੀ ਕਿਸਮਤ ਤੇਜ ਉਹ ਮੇਰਾ ਨਾਂ ਲੱਗ ਜਾਣਾ ਉਹਦੀ ਕਿਸਮਤ ਨਹੀਂ ਤੇ ਮੇਰੀ ਕਿਸਮਤ ਤੇਜ ਆ ਉਹ ਬਚ ਗਿਆ ਮੇਰੇ ਤੇ ਇਲਜ਼ਾਮ ਲੱਗਣੋਂ ਹਟ ਗਿਆ ਇਹ ਗੱਲ ਅੱਜ ਮੈਂ ਤਾਂ ਕੀਤੀ ਆ ਇਹ ਦਾ ਸਕਾ ਨਹੀਂ ਜੇ ਇਹ ਕਿਸੇ ਨੂੰ ਵੀ ਮਰਵਾ ਸਕਦਾ ਜੇ ਜੇ ਅਮਰਤ ਬਾਠ ਨੂੰ ਉੱਥੇ ਮਿਲ ਕੇ ਗੱਲਬਾਤ ਤੈਅ ਕਰਕੇ ਆ ਸਕਦਾ ਨਾ ਵੀ ਹੁਣ ਤੇਰੀ ਸੱਸ ਦੀ ਮੈਂ ਮਦਦ ਕਰ ਦੇਣਾ 27 ਚ ਤੂੰ ਮੇਰੀ ਕਰਦੀ ਤੇ ਕੀ ਤਾਂ ਕਿਹੜੇ ਕਿਹੜੇ ਗੈਂਗਸਟਰ ਨੂੰ ਉੱਥੇ ਮਿਲ ਕੇ ਆ ਇਹ ਇਹ ਗੱਲ ਅਸੀਂ ਨਹੀਂ ਕਹੀ ਇਹ ਗੱਲ ਜਿਹੜੇ ਉੱਥੇ ਕਾਂਗਰਸ ਦੇ ਤੇ ਕਾਲੀ ਦਲ ਦੇ ਆਪਸੇ ਡਿਬੇਟ ਕਰਦੇ ਪਏ ਸੀ ਨਾ ਤਰਨਤਾਰਨ ਵਾਲੀ ਇਲੈਕਸ਼ਨ ਦੀ ਡਿਬੇਟ ਕੱਢ ਲਓ ਉਹਦੇ ਵਿੱਚ ਉਹਨਾਂ ਕਹੀਏ ਲੋਕਾਂ ਨੇ ਸੁਣੀ ਨਾ ਤੁਸੀਂ ਉਹ ਸਾਰਿਆਂ ਸੁਣੀ ਆ ਤੇ ਜੇ ਬੰਦਾ ਉਹਨੂੰ ਅਮਰਤ ਬਾਠ ਨੂੰ ਮਿਲ ਸਕਦਾ ਉੱਥੇ ਤੇ ਇਹ ਹੋਰ ਵੀ ਜਿਹੜੇ ਉੱਥੇ ਗੈਂਗਸਟਰ ਬੈਠੇ ਉਹਨਾਂ ਨੂੰ ਮਿਲ ਕੇ ਆਇਆ ਹੋਊਗਾ ਤੇ ਮੈਂ ਤੇ ਇਹ ਕਹਿਣਾ ਵੀ ਇੱਥੇ ਸਾਰੀ ਕਾਂਗਰਸ ਨੂੰ ਐਕਸ਼ਨ ਲੈਣਾ ਚਾਹੀਦਾ ਕਿਉਂ ਨਹੀਂ ਲਿਆ ਲੈਣਾ ਚਾਹੀਦਾ ਹੀ ਉਹਨਾਂ ਦੇ ਜੂਦੇ ਨੇਤਾ ਤੇ ਵਾਰ ਹੁੰਨ ਲੱਗਾ ਸੀ ਉਹਦਾ ਮਰਡਰ ਕਰਨ ਲੱਗੇ ਸੀ ਤੇ ਕਿਉਂ ਨਹੀਂ ਬੋਲਦੇ ਬਾਈ ਤੇ ਸਭ ਤੋਂ ਵੱਡੀ ਗੱਲ ਇਥੋਂ ਪੱਟੀ ਵਾਲਾ ਕਿਤੋਂ ਰਮਿੰਦਰ ਗੇਲਿਆ ਇਹ ਤੇ ਕੋਈ ਬਾਹਰ ਹੱਗਣ ਵੀ ਜਾਵੇ ਉਹਦਾ ਵੀ ਨਾਮ ਲੈਂਦਾ ਵੀ ਫਲਾਣੇ ਦਾ ਫਲਾਣਾ ਹੱਗ ਗਿਆ ਕਿਹਦੀ ਪੈਲੀ 'ਚ ਤੇ ਇਹ ਹੁਣ ਕਿਉਂ ਨਹੀਂ ਜ਼ਿਕਰ ਕਰਦਾ ਪਿਆ ਇਹਨਾਂ ਦੇ ਆਗੂ ਦੇ ਉੱਤੇ ਵਾਰ ਹੁੰਨ ਲੱਗਾ ਸੀ ਇਹ ਕਿਉਂ ਨਹੀਂ ਜ਼ਿਕਰ ਕਰਦਾ ਪਿਆ ਕਿਉਂ ਨਹੀਂ ਬੋਲਿਆ ਇਹ ਇਹ ਜਦੋਂ ਇਹ ਕੰਮ ਇਨੇ ਸਿੱਧਾ ਇਹਨੇ ਲਾਚ ਰਾ ਦੇ ਉਤੇ ਨਾਲ ਇਹਨੇ ਸੱਦ ਲੈਣੇ ਪੰਜਾਬ ਦੇ ਲੀਡਰ ਇਹਨਾਂ ਨੇ ਲਾਣ ਆਰਡਰ ਵੀ ਕਟਿਆ ਜਿਹੜਾ ਲਾਣ ਆਰਡਰ ਵੀ ਕਟਦਾ ਪਿਆਣਾ ਇਹਦੇ ਚ ਵੱਡਾ ਰੋਲ ਕਾਂਗਰਸ ਤੇ ਕਾਲੀ ਦਲ ਦੇ ਲੀਡਰਾਂ ਦਾ ਆ ਦੋਸਤੋ ਮੈਂ ਅੱਜ ਪੱਟੀ ਤੋਂ ਬਿਨਾਂ ਬਣੇ ਮੰਤਰੀ ਲਾਲਜੀਤ ਸਿੰਘ ਭੁੱਲਰ ਦੇ ਕੁਝ ਬਿਆਨ ਸੁਣ ਰਿਹਾ ਸੀ ਬਹੁਤ ਅਫਸੋਸ ਹੋਇਆ ਬੜੇ ਦੁੱਖ ਦੀ ਗੱਲ ਹੈ ਇੱਕ ਜ਼ਿੰਮੇਵਾਰ ਬੰਦਾ ਮੌਜੂਦਾ ਹਾਲਾਤਾਂ ਤੋਂ ਅੱਖ ਫੇਰ ਕੇ ਕਿੱਡੀ ਬੇਹਯਾਈ ਨਾਲ ਬੇਹੁੱਦੀਆਂ ਗੱਲਾਂ ਕਰਦਾ ਮੈਨੂੰ ਬਹੁਤ ਅਫਸੋਸ ਹੈ ਅੱਜ ਹਲਕੇ 'ਚ ਬਣ ਕੀ ਗਿਆ ਕੀ ਸੀ ਪੱਟੀ ਵਿਧਾਨ ਸਭਾ ਹਲਕਾ ਕੀ ਸੀ ਪੰਜਾਬ ਅੱਜ ਆਮ ਆਦਮੀ ਪਾਰਟੀ ਸਰਕਾਰ ਨੇ ਬਣਾ ਕੀ ਦਿੱਤਾ ਯਾਰ ਥਾਂ ਥਾਂ ਤੇ ਕਤਲੋਗਾਰ ਥਾਂ ਥਾਂ ਤੇ ਲੁੱਟਾਂ ਖੋਹਾਂ ਕੋਈ ਪੜ੍ਹਾਈ ਦਾ ਪ੍ਰਬੰਧ ਨਹੀਂ ਕੋਈ ਵਿਕਾਸ ਦਾ ਪ੍ਰਬੰਧ ਨਹੀਂ ਅਸੀਂ ਕੀ ਦੱਸਣਾ ਚਾਹੁੰਦੇ ਆ ਅੱਜ ਇੰਨਾ ਕੁਝ ਡਰ ਤੇ ਭੈ ਦੇ ਮਾਹੌਲ ਵਿੱਚ ਜਿਹੜੀ ਕਿ ਸਰਕਾਰ ਨੂੰ ਆਪਣੀ ਜ਼ਿੰਮੇਵਾਰੀ ਲੈਣੀ ਚਾਹੀਦੀ ਹੈ ਉਸ ਡਰ ਤੇ ਭੈ ਦੇ ਮਾਹੌਲ ਦੇ ਵਿੱਚ ਆਪਣੀ ਜ਼ਿੰਮੇਵਾਰੀ ਤੋਂ ਪਾਸਾ ਵਟ ਕੇ ਆਪਾਂ ਕਿਸੇ ਤੇ ਇਲਜ਼ਾਮ ਲਾ ਕੇ ਸਰਗਰੂ ਹੋ ਜਾਾਂਗੇ ਅੱਜ ਇਹ ਤੇ ਹੋਇਆ ਨਾ ਕਿ ਜਿਵੇਂ ਕਹਿੰਦੇ ਰੋਮ ਸੜ ਰਿਹਾ ਸੀ ਤੇ ਨਿਰੂ ਬੰਸੀ ਬਿਜਾ ਰਿਹਾ ਸੀ ਪੱਟੀ ਦੇ ਵਿੱਚ ਪੱਟੀ ਵਿਧਾਨ ਸਭਾ ਹਲਕੇ ਜੀ ਕੀ ਕੁਝ ਹੋਇਆ ਮੈਂ ਇਹਦੇ ਬਾਰੇ ਕੋ ਟਿੱਪਣੀਆਂ ਨਹੀਂ ਕਰਨਾ ਚਾਹੁੰਦਾ ਲੋਕ ਜਾਣਦੇ ਨੇ ਇਸ ਤਰ੍ਹਾਂ ਡਰ ਤੇ ਭੈ ਦਾ ਮੈਂ ਇਹ ਗੱਲ ਸਮਾਂ ਦੱਸੇਗਾ ਪੁਲਿਸ ਦੱਸੇਗੀ ਪੁਲਿਸ ਦੀ ਇਨਵੈਸਟੀਗੇਸ਼ਨ ਚੱਲਦੀ ਹੈ ਵੀ ਕੌਣ ਕੀ ਕਰ ਰਿਹਾ ਕੌਣ ਨੀਕੀ ਨਹੀਂ ਕਰ ਰਿਹਾ ਦੇਖੋ ਹਾਲਾਤਾਂ ਨੂੰ ਆਪਾਂ ਨੂੰ ਸਮਝਣਾ ਚਾਹੀਦਾ ਹੈ ਅੱਜ ਥਾਂ ਥਾਂ ਤੇ ਰੋਜ਼ ਹਰ ਰੋਜ਼ ਕਤਲ ਹੁੰਦੇ ਨੇ ਰੋਜ਼ ਲੁੱਟਾਂ ਖਵਾਉਂਦੀਆਂ ਨੇ ਸਾਡੇ ਵਪਾਰੀ ਸਾਡੇ ਲੋਕ ਜਿਹੜੇ ਵਿਚਾਰੇ ਕੰਮ ਕਰਦੇ ਅੱਜ ਘਰ-ਬਾਰ ਛੱਡ ਕੇ ਬਾਹਰ ਭੱਜ ਰਹੇ ਨੇ ਢੇਲੇ ਦਾ ਵਿਕਾਸ ਨਹੀਂ ਪੱਟੀ ਵਿਧਾਨ ਸਭਾ ਹਲਕੇ ਵਿੱਚ ਹੋਇਆ ਅਸੀਂ ਕਿਹੜੀਆਂ ਗੱਲਾਂ ਕਰਦੇ ਆ ਗੁਰੂ ਤੇਗ ਬਹਾਦਰ ਸਾਹਿਬ ਦਾ 350 ਸਾਲਾ ਮਨਾ ਕੇ ਹਟਿਆ ਪਰ ਗੁਰਤੇਗ ਬਹਾਦਰ ਸਾਹਿਬ ਦੇ ਨਾਂ ਤੇ ਬਣ ਰਹੀ ਯੂਨੀਵਰਸਿਟੀ ਲਾਅ ਯੂਨੀਵਰਸਿਟੀ ਅਜ ਰੁਕ ਗਈ ਹੈ ਖੰਡਰ ਦਾ ਰੂਪ ਧਾਰਨ ਕਰ ਚੁੱਕੀ ਹੈ ਅਸੀਂ ਹੋਰ ਗੱਲਾਂ ਕਰਦੇ ਆ ਜਿਹੜੀਆਂ ਗੱਲਾਂ ਮੰਤਰੀ ਸਾਹਿਬ ਤੁਸੀਂ ਕਰਦੇ ਹੋ ਇਹਨਾਂ ਗੱਲਾਂ ਦਾ ਕੋਈ ਮਤਲਬ ਹੈ ਕਿੱਡੀ ਘਟੀਆ ਗੱਲ ਹੈ ਕਿ ਤੁਸੀਂ ਕਹਿੰਦੇ ਜ਼ਿਲ੍ਹਾ ਪ੍ਰੀਸ਼ਦ ਬਲਾਕ ਸੰਮਤੀ ਇਲੈਕਸ਼ਨ ਵਿੱਚ ਆਇਆ ਨਹੀਂ ਜੇ ਆਇਆ ਹੁੰਦਾ ਤੇ ਹੋ ਸਕਦਾ ਇਹ ਇਹਦਾ ਨਿਸ਼ਾਨਾ ਇਹਦਾ ਕੋਈ ਕੰਮ ਕਰ ਜਾਂਦਾ ਦੱਸੋ ਕਮਾਲ ਦੀ ਗੱਲ ਹੈ ਤੁਹਾਨੂੰ ਪਤਾ ਸੀ ਕਿਸੇ ਨੇ ਕੰਮ ਕਰ ਜਾਣਾ ਕੌਣ ਕੰਮ ਕਰ ਜਾਣਾ ਕਿਹੜੀਆਂ ਗੱਲਾਂ ਕਰਦੇ ਹੋ ਲਾਸ਼ਾਂ ਦੀ ਰਾਜਨੀਤੀ ਅਸੀਂ ਨਹੀਂ ਕਰਨਾ ਚਾਹੁੰਦੇ ਜਿੱਡੀਆਂ ਤੁਸੀਂ ਗੱਲਾਂ ਮੂੰਹ ਚੋਂ ਕੱਢ ਦਿੰਦੇ ਹੋ ਘਟੀਆ ਗੱਲਾਂ ਨਾਲ ਸੋਚਨੀਆਂ ਵੀ ਬੜੀਆਂ ਮਾੜੀਆਂ ਨੇ ਇਹ ਫਲਾਣੇ ਦੀ ਰਾ ਲਾਸ਼ ਰੱਖ ਕੇ ਚੌਂਕ ਦੇ ਵਿੱਚ ਤਾਂ ਤੁਸੀਂ ਪ੍ਰੋਟੈਸਟ ਕਰਨਾ ਚਾਹੀਦਾ ਯਾਰ ਇਹ ਇਹ ਮੌਕਾ ਕਦੇ ਨਾ ਆਵੇ ਇਹ ਸਾਡੇ ਭਰਾ ਨੇ ਭਾਵੇਂ ਕੋ ਹਰਮਨ ਸੇਖੋਂ ਆ ਭਾਵੇਂ ਜਿੰਨੇ ਵੀ ਸਾਡੇ ਪੱਟੀ ਵਿਧਾਨ ਸਭਾ ਹਲਕੇ ਵਿੱਚ ਕਾਂਗਰਸ ਨਾਲ ਸੇਵਾ ਕਰਦੇ ਨੇ ਮੇਰੇ ਪਰਿਵਾਰ ਦੇ ਮੈਂਬਰ ਨੇ ਮੇਰੇ ਜੀ ਜਾਨ ਨੇ ਮੇਰੇ ਨਾਲ 24 ਘੰਟੇ ਕੰਮ ਕਰਦੇ ਆ ਇਹ ਗੱਲਾਂ ਸਿਰਫ ਰਾਜਨੀਤੀ ਦੀਆਂ ਨਹੀਂ ਹੁੰਦੀਆਂ ਮੈਂ ਸਾਰੀ ਜ਼ਿੰਦਗੀ ਪੱਟੀ ਵਿਧਾਨ ਸਭਾ ਹਲਕੇ ਚ ਲਾਈ ਐ ਤੇ ਮੈਂ ਕਿਉ ਰਾਜਨੀਤੀ ਕਰਨ ਵਾਸਤੇ ਲਾਈ ਐ ਟਿਕਟਾਂ ਦੇ ਮਾਮਲੇ ਕਿੱਥੇ ਨੇ ਯਾਰ ਟਿਕਟਾਂ ਸਾਡੀ ਕਾਂਗਰਸ ਹਾਈ ਕਮਾਂਡ ਦਿੰਦੀ ਐ ਉਹਨੇ ਫੈਸਲਾ ਕਰਨਾ ਕਿਹਨੂੰ ਕਰਨਾ ਕਿਹਨੂੰ ਨਹੀਂ ਕਰਨਾ ਕਿਹਦੇ ਕੀ ਤਰਾਜ ਆ ਟਿਕਟਾਂ ਵਾਸਤੇ ਘਟਿਆ ਰਾਜ ਨਹੀਂ ਦਿੱਤੀ ਕਰਦੇ ਆ ਅਸੀਂ ਕੀ ਇਲਜ਼ਾਮ ਲਾਉਣਾ ਚਾਹੁੰਦੇ ਆ ਅਸੀਂ ਕਿਹੜੀਆਂ ਗੱਲਾਂ ਕਰਨਾ ਚਾਹੁੰਦੇ ਆ ਦੇਖੋ ਮੈਨੂੰ ਪੁਲਿਸ ਪ੍ਰਸ਼ਾਸਨ ਤੇ ਮਾਣ ਐ ਕਿ ਜਿਹੜੀਆਂ ਘਟਨਾਵਾਂ ਵਾਪਰਦੀਆਂ ਨੇ ਜਾਂ ਵਾਪਰੀਆਂ ਨੇ ਜਾਂ ਵਾਪ ਰਹੀਆਂ ਨੇ ਉਹਦਾ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਕਰਕੇ ਪੁਲਿਸ ਪ੍ਰਸ਼ਾਸਨ ਦੱਸੇਗੀ ਲੋਕਾਂ ਨੂੰ ਮੈਂ ਇਸ ਕਰਕੇ ਨਹੀਂ ਸੀ ਬੋਲ ਰਿਹਾ ਕਿ ਘੱਟੋ-ਘੱਟ ਪੁਲਿਸ ਪਹਿਲਾਂ ਪਤਾ